ਦੇਖੋ ਮੈਂ ਤੁਹਾਨੂੰ ਗੱਲ ਸਮਝਾਉਣ ਲੱਗਿਆ ਗਿਆਨ ਹੈ ਬਹੁਤ ਵੱਡਾ ਗਿਆਨ ਜਿਹੜੇ ਨੇੜੇ ਰਹਿੰਦੇ ਨੇ ਜਿਹਦਾ ਕੋਈ ਸਮਾਂ ਹੈ ਮਹਾਰਾਜ ਨੇ ਕਿਰਪਾ ਕੀਤੀ ਹੋਈ ਆ ਉਹਨਾਂ ਨੂੰ ਹਫਤੇ ਬਾਅਦ ਆਪਣੇ ਗੁਰੂ ਦੇ ਦਰਸ਼ਨ ਕਰਨੇ ਚਾਹੀਦੇ ਆਪਣੇ ਗੁਰੂ ਦੇ ਤੁਸੀਂ ਸਾਹਮਣੇ ਖੜੇ ਹੋ ਬੈਠੇ ਹੋ ਦਰਸ਼ਨ ਕਰਦੇ ਪਏ ਹੋ ਗੱਲ ਥੋੜੀ ਹੋਵੇ ਨਾ ਹੋਵੇ ਅਰਦਾਸ ਹੋਵੇ ਨਾ ਹੋਵੇ ਇਹ ਤੁਸੀਂ ਗੁਰੂ ਦੇ ਸਾਹਮਣੇ ਬੈਠੇ ਹੋ ਨਾ ਤੁਹਾਨੂੰ ਬੜਾ ਕੁਝ ਮਿਲ ਜਾਣਾ ਵਾਈ ਵਾਈ ਪੋਰਾ ਹੁੰਦਾ ਇਹ ਤਾਂ ਮੋਬਾਈਲ ਨਾਲ ਮੋਬਾਈਲ ਨਹੀਂ ਆਪਾਂ ਕੰਟੈਕਟ ਕਰਦੇ ਜਦੋਂ ਅਸੀਂ ਬੈਠੇ ਆ ਤੁਸੀਂ ਸਾਹਮਣੇ ਬੈਠੇ ਹੋ ਜਿਹੜਾ ਓਰਾ ਉਹਦੇ ਵਿੱਚ ਉਹ ਸ਼ਕਤੀਆਂ ਇਹਦਾ ਕੰਟੈਕਟ ਹੋਣਗੀਆਂ ਤੁਹਾਨੂੰ ਬੜਾ ਕੁਝ ਪੋਜ਼ਿਟਿਵ એનર્ਜੀ ਮਿਲੇਗੀ ਵੀਰ ਸਾਹਿਬ ਦਾ ਇੱਕ ਹੁੰਦਾ ਸਲੋਕ ਵੀਰ ਸਹੀ ਮੁਕਤਨ ਹੈ ਜਾ ਮੁਕਈਏ ਰਾਮ ਤੇਹੀ ਕਿਸ ਕੀ ਵਾਪਰੀ ਪਵਿੱਤਰ ਹੋਏ ਗੋਬਰਾ ਇਹ ਔਰੇ ਦੀ ਗੱਲ ਕੀਤੀ ਹੈ ਵੀ ਦੇਹੀ ਦਾ ਕਿਹਦੀ ਵਿਚਾਰੀ ਹੈ ਜਿਹੜੇ ਪਿੰਡ ਵਿੱਚ ਮਹਾਪੁਰਖ ਰਹਿੰਦੇ ਉਹ ਪਿੰਡ ਪਵਿੱਤਰ ਹੋ ਜਾਂਦਾ ਐਨਾ ਔਰਾ ਬਣੀ ਆਪਣੇ ਗੁਰੂ ਦੇ ਹਫਤੇ ਬਾਅਦ ਜ਼ਰੂਰ ਦਰਸ਼ਨ ਕਰਨੇ ਚਾਹੀਦੇ ਜਿਹੜੇ ਨੇੜੇ ਰਹਿਣ ਵਾਲੇ ਨਾ ਤੇ ਚਲੋ ਹਫਤੇ ਬਾਅਦ ਦਰਸ਼ਨ ਦੇ ਦੋ ਟਾਈਮ ਵੀ ਨਹੀਂ ਗੁਰਪੁਰਬ ਤੇ ਜ਼ਰੂਰ ਆਉਣਾ ਚਾਹੀਦਾ ਕੋਈ ਬਹਾਨਾ ਨਹੀਂ ਮਾਰਨਾ ਚਾਹੀਦਾ ਔਰੇ ਤੁਸੀਂ ਮਨ ਕਰਕੇ ਆਪਣੇ ਗੁਰੂ ਨਾਲ ਜੁੜੋ ਤੁਹਾਨੂੰ ਪਰਮੇਸ਼ਰ ਬਹੁਤ ਜਲਦੀ ਮਿਲੇਗਾ ਹੋਲਕਮਾਈ ਤੇ ਸੁਮਿੱਤਰ ਵਿਚੋਲੇ ਜੈਮਲਕੰਤ ਪਛੜਾ ਰੱਬ ਨੇ ਕਿਹਾ ਵੀ ਜਿਹਨੇ ਨੂੰ ਨਾਮ ਦਿੱਤਾ ਇਹ ਉਹਦੇ ਨਾਲ ਹੀ ਨਹੀਂ ਜੁੜਦਾ ਪਿਆ ਵਿਸ਼ਵਾਸ ਕਰਦਾ ਪਿਆ ਮੇਰੇ ਤੱਕ ਦਾ ਕਿੱਥੇ ਪਹੁੰਚਣਾ ਹਾਂ ਹਾਂ ਪਹਿਲਾਂ ਜਿਹਨੇ ਨਾਮ ਦਿੱਤਾ ਉਹ ਤੇ ਭਰੋਸਾ ਬਣਾਓ ਤੁਹਾਡਾ ਪੂਰਾ ਭਰੋਸਾ ਹੋਣਾ ਚਾਹੀਦਾ ਹਾਂ